ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਆਪਾਂ ਜਾ ਰਹੇ ਸੀ ਬਾਜ਼ਾਰ 'ਚ, ਥੋੜਾ ਸਮਾਨ ਲੈਣਾ ਸੀ ਆਪਾਂ, ਤੇ ਨਾਲ ਸੀ ਆਪਣੇ ਬਾਈ ਵਰਗੇ, ਨਾਲ ਸੀ ਆਪਣੇ ਪ੍ਰਭ। ਕਰਦੇ ਹੈਲੋ ਹਾਈ ਪ੍ਰਭ। ਹਾਏ ਬਾਈ, ਕਿਵੇਂ ਆ ਸਾਰੇ? ਤੂੰ ਵੀ ਕਰਦੇ ਬਾਈ। ਤੇ ਮਿੱਤਰੋ, ਅੱਜ ਕੋਈ ਬੰਦੇ ਆ ਰਹੇ ਆਗੇ ਆਪਣੇ, ਜਿਹੜੀ TARRAGON ਫੀਲਡ ਆ ਗਈ, ਉਹਨਾਂ ਦੇ ਡਾਕਟਰ ਆ ਰਹੇ ਆਗੇ। ਤੇ ਤੁਹਾਨੂੰ ਅੱਗੇ ਅੱਗੇ ਕਰਾਵਾਂਗੇ ਨਾ ਗੱਲਬਾਤ, ਦਿਖਾਵਾਂਗੇ ਸਾਰਾ ਵਲੌਗ। ਤੇ ਮਿੱਤਰੋ, ਬਣੇ ਰਹੋ ਆਪਣੇ ਵਲੌਗ ਦੇ ਨਾਲ, ਅੱਗੇ ਅੱਗੇ ਕਰਦੇ ਆਂ ਗੱਲਬਾਤ। ਤੇ ਮਿੱਤਰੋ, ਇੱਥੇ ਦੁਕਾਨ ਤੇ ਪਹੁੰਚ ਗਏ ਸੀ ਆਪਾਂ। ਇੱਥੇ ਲੈਣੇ ਸੀ ਬ੍ਰੈਡ ਬਰੂਡ ਜੇ, ਸਮੋਸੇ ਸਮੂਸੇ ਜੇ। ਇੱਧਰ ਬਾਈ ਆਰਡਰ ਤਿਆਰ ਕਰੀ ਜਾਂਦੇ ਸੀ ਆਪਣਾ।
ਕੱਢਣੇ ਵਾਲੇ।
ਕਿੰਨਾ ਟਾਈਮ ਲੱਗੂਗਾ? ਬਸ ਕਰ ਮੈਂ ਕਰ ਪਿਆ ਦੇ ਉਹ
ਤੇ ਮਿੱਤਰੋ, ਬਾਈ ਵਰਗੇ ਹਜੇ ਆਰਡਰ ਤਿਆਰ ਕਰੀ ਜਾਂਦੇ ਸੀ ਆਪਣਾ, ਹਜੇ ਬਣਾਈ ਜਾਂਦੇ ਸੀਗੇ। ਹਜੇ ਤਲਣ ਤੁਲਣ ਵਾਲੇ ਪਏ ਸੀਗੇ, ਲੱਗੂਗਾ 10-15 ਮਿੰਟ। ਆ ਮੁੰਡੇ ਆਪਣੇ ਡੱਬਾ ਡੁੱਬਾ ਚੱਕ ਲਏ ਸੀਗੇ, ਕਹਿੰਦੇ ਇਹ ਚ ਪਾ ਕੇ ਲੈ ਕੇ ਚੱਲਾਂਗੇ। ਛੋਟੇ ਆ, ਅੱਛਾ ਦੋ ਲਿਆਂਦੇ, ਠੀਕ ਆ।
ਚੱਲ ਵੀ ਆ ਜਾ ਰੱਬ ਮੜਾ ਹਮ ਤਾਂ ਖਿੱਚਦੀ ਬਾਈ ਥੋੜਾ ਚੀਜ਼ ਕਿਹੜੀ ਤਿਆਰ
ਤੇ ਮਿੱਤਰੋ, ਆ ਸਮੋਸੇ ਜੇ ਤਲੀ ਜਾਂਦੇ ਸੀ, ਹਜੇ ਬਣੀ ਜਾਂਦੇ, ਆਰਡਰ ਤਿਆਰ ਹੋਈ ਜਾਂਦਾ ਸੀਗਾ। ਉਧਰ ਹੋਰ ਤਿਆਰ ਕਰੀ ਜਾਂਦੇ ਆਗੇ। ਅੱਜ ਆਪਣਾ ਕੈਮਰਾਮੈਨ ਬਾਬਾ ਰਹੂਗਾ। ਤੇ ਮਿੱਤਰੋ, ਆ ਗਏ ਸੀ ਉੱਤੋਂ ਆਪਾਂ, ਆ ਲੈ ਆਏ ਸੀਗੇ। ਅੱਧਾ ਆਰਡਰ ਚੱਕ ਲਿਆਂਦੇ, 70 ਕੁ ਲੈ ਆਂਦੇ ਸੀ, ਬਾਕੀ ਬਾਅਦ ਚੋਂ ਲੈ ਕੇ ਆਵਾਂਗੇ। ਤੇ ਜਾ ਰਹੇ ਸੀ ਹੁਣ ਆਪਾਂ ਘਰ ਵੱਲ ਨੂੰ। ਅੱਜ ਤੇ ਸੜਕ ਹੀ ਥੋੜੀ ਖਰਾਬ ਹੀ ਆ ਇਹ। ਟਾਈਮ ਬਹੁਤ ਹੋ ਗਿਆ ਯਾਰ, ਇਹ ਸਾਈਡ ਲੋਟ ਲੋਟ ਕੀਤੀ ਨੀ ਗੀ। ਅੱਜ ਉਹ ਸੁੱਕ ਜਾਂਦਾ ਗਾ, ਇੱਥੋਂ ਵੱਟੇ ਨਿਕਲ ਨਿਕਲ ਕੇ ਵੱਜਦੇ ਜਵਾਕਾਂ ਦੇ। ਉਧਰ ਅੱਜ ਇੱਕ ਜਵਾਕ ਦੇ ਵੱਟਾ ਵੱਜਿਆ, ਉਹ ਮੋਟਰਸਾਈਕਲ ਥੱਲੋਂ ਨਿਕਲ ਕੇ, ਟਾਇਰ ਥੱਲੋਂ। ਫੇਰ ਕੀ ਵਿਚਾਰੇ ਦੇ ਇੱਥੇ ਉਹ ਹੋ ਗਿਆ, ਬੜਾ ਖੂਨ ਨਿਕਲਿਆ ਆ। ਹਾਂ,
ਉਹਦੇ ਟਾਇਰ ਥੱਲੋਂ ਨਿਕਲ ਕੇ ਗੇਟ 'ਚ ਵੱਜਿਆ ਕਿਸੇ।
ਹੋਰ ਉਹਦੇ ਜਵਾਕ ਤੇ ਵੱਜਿਆ ਯਾਰ, ਫਿਰ ਉਹਦੇ ਵਿਚਾਰੇ ਦੇ ਅਸੀਂ ਪੱਟੀ ਕਰਾ ਕੇ ਲਿਆਂਦੀ, ਇੱਥੇ ਗੱਲ੍ਹ ਤੇ ਵੱਜਿਆ।
ਹੁਣ ਸਮੋਸੇ ਇੱਕ ਇੱਕ ਕਰੀ ਰਾਹ ਜਾਂਦੇ ਖਾਵਾਂਗੇ। ਸੌਸ ਨਹੀਂ ਖਾਂਦੇ ਅਸੀਂ ਅੱਜ।
ਸੌਸ ਬੰਦ ਆ ਗਈ?
ਸੌਸ ਬੰਦ ਹੈ ਜੀ।
ਠੀਕ ਆ, ਇਹ ਲੋਟ ਆ।
ਸੌਸ ਬੰਦ ਵੀਡੀਓ।
ਤੇ ਮਿੱਤਰੋ, ਡਾਕਟਰ ਸਾਹਿਬ ਆਏ ਸੀਗੇ ਇੱਧਰ, ਸਾਰੇ ਬੈਠੇ ਸੀਗੇ, ਦੱਸ ਰਹੇ ਸੀ ਉਹ।
ਤੇ ਗੱਭਣ ਪਸ਼ੂ ਨਹੀਂ ਜਾਂਦੀ ਹੋਈ ਤੇ ਮਰੇ ਵੀ ਜ਼ਿਆਦਾ ਗੱਭਣ ਪਸ਼ੂ। ਤੇ ਆਪਾਂ ਨੇ ਪਸ਼ੂ ਦਾ ਧਿਆਨ ਇਹ ਰੱਖਣਾ ਹੈ, ਉਸ ਟਾਈਮ ਜਦੋਂ ਸੂਣੇ ਵਾਲਾ ਇੱਕ ਮਹੀਨਾ ਰਹਿ ਗਿਆ, ਦੇਖੋ, ਤੇ ਨੌਵਾਂ, ਅੱਠਵਾਂ ਮਹੀਨਾ ਗਾਂ ਦਾ, ਨੌਵਾਂ ਮਹੀਨਾ।
ਤੇ ਲੋ ਵੀ ਮਿੱਤਰੋ, ਇੱਧਰ ਸੇਵਾ ਚੱਲੀ ਜਾਂਦੀ ਸੀ ਸਮੋਸਿਆਂ ਦੀ।
ਪਾਣਾ ਜਾ ਕਰ ਮੈਂ।
ਇੱਕ ਇੱਕ ਹੋਰ ਖਾ ਲਓ। ਅਨੂ ਲੈ ਸਫਲੀ।
ਤੇ ਮਿੱਤਰੋ, ਆਪਾਂ ਜਾ ਰਹੇ ਸੀਗੇ ਪਿੰਡ ਬਾਜ਼ਾਰ 'ਚ, ਉੱਥੇ ਇੱਕ ਛੋਟਾ ਜਿਹਾ ਕੰਮ ਸੀ ਤੇ ਨਾਲੇ ਗੱਟਾ ਫੀਡ ਦਾ ਚੱਕਣਾ ਸੀਗਾ। ਹੋਰ ਤਾਂ ਨਹੀਂ ਕੁਝ ਕਰਨਾ ਸੀ ਮੋਟਿਆ? ਬਸ ਆਹੀ ਸੀਗਾ। ਤੇ ਬੱਦਲ ਪੂਰਾ ਚੜਿਆ ਪਿਆ ਸੀ ਇੱਧਰ ਮਿੱਤਰੋ, ਮੈਨੂੰ ਲੱਗਦਾ ਯਾਰ ਮੀਂਹ ਵੀ ਨਾ ਘੇਰ ਲੇ ਰਾਹ 'ਚ, ਹਵਾ ਪੂਰੀ ਚੱਲੀ ਜਾਂਦੀ ਹੈਗੀ। ਤੇ ਨਾਲ ਸੀ ਆਪਣੇ ਮੋਟਾ। ਮੋਟੇ, ਹੈਲੋ ਕਰ ਦੇ। ਆ ਹੁਣ ਕਰ ਲੈ। ਹਾਂ, ਤੇ ਮਿੱਤਰੋ, ਆਪਾਂ ਜਾ ਰਹੇ ਸੀਗੇ, ਬੱਦਲ ਜੇ ਯਾਰ ਇੱਕ ਵਾਰ ਡਰ ਜਾ ਲੱਗਦਾ ਸੀ ਭੈਣਾ ਮੀਂਹ ਵੀ ਨਾ ਆ ਜੇ, ਸਾਨੂੰ ਘੇਰਾ ਹੀ ਬਾਹਲੇ ਵਾਰੀ ਆ ਮੀਂਹ ਨੇ, ਬਾਹਲੇ ਵਾਰੀ ਘੇਰਿਆ ਨਾ ਮੋਟਿਆ। ਫੇਰ ਸਾਡਾ ਮੋਟਰਸਾਈਕਲ ਹੀ ਖੜ ਕੇ ਭੈਣ ਪਲੱਗ ਕੱਢ ਕੇ ਮਸਾਂ ਲੈ ਕੇ ਆਏ, ਫੂਕਾਂ ਫਾਕਾਂ ਮਾਰ ਮੂਰ ਕੇ। ਅੱਜ ਹੀ ਬੱਦਲ ਜੇ ਬਾਹਵਾ ਕਾਲੇ ਜਿਹੇ ਹੋਏ ਪਏ ਆ, ਇਧਰੋਂ ਪੂਰਾ ਹੀ ਚੜਿਆ ਆਉਂਦਾ, ਕੀ ਪਤਾ ਕੀ ਬਣੂ ਹੁਣ। ਤੇ ਮਿੱਤਰੋ, ਥੋੜਾ ਸਮਾਨ ਤੇ ਇੱਕ ਖੁਰਾਕ ਦਾ ਗੱਟਾ ਚੱਕ ਕੇ ਆ ਗਏ ਸੀਗੇ ਘਰ ਕੋਲੇ। ਤੇ ਹੁਣ ਚੱਲਦੇ ਆ ਘਰੇ, ਇਹ ਤੋਂ ਬਾਅਦ ਦੇਖਦੇ ਆ ਮੌਸਮ ਜੇ ਸੈੱਟ ਰਿਹਾ ਤਾਂ ਗਰਾਊਂਡ 'ਚ ਚੱਲਾਂਗੇ, ਨਹੀਂ ਫਿਰ ਬਸ ਘਰੇ ਬਹਿ ਜਾਂਗੇ ਟਿਕ ਕੇ। ਪਹੁੰਚ ਗਏ ਘਰ ਕੋਲੇ, ਮੋਟੇ ਦੇ ਘਰੇ ਆ ਗਏ ਸੀ ਆਪਾਂ।
ਉਹ ਲੈ।
ਕਿੱਧਰੋਂ ਜਾਣਾ ਡੋਰੇ?
ਲੱਗ ਗਿਆ ਪਾਣੀ ਦਾ ਹੀ।
ਗੇਟ ਖੋਲ ਕੇ ਮੋਟਰਸਾਈਕਲ ਕਰਦੇ ਆ ਅੰਦਰ। ਹੂੰ ਏ ਏ ਏ ਨਾ ਓਏ, ਪਾ ਓਏ ਪੁੱਤਰਾ, ਤੇਰੇ ਜਾਂ ਹੌਸਲੇ ਨੇ। ਲੋ ਵੀ ਮਿੱਤਰੋ, ਹੁਣ ਆਪਾਂ ਜਾ ਰਹੇ ਸੀਗੇ ਗਰਾਊਂਡ ਵੱਲ ਨੂੰ, ਤੁਰ ਪਏ ਸੀਗੇ, ਨਾਲ ਸੀ ਆਪਣੇ ਮੋਟਾ।
ਠੰਡ ਲੱਗਦੀ ਆ ਭੈਣ ਦੇ ਯਾਰ।
ਠੰਡ ਲੱਗਦੀ ਆ ਓਏ? ਠੰਡ ਹੋਈ ਪਈ ਅੱਜ। ਤੇ ਮਿੱਤਰੋ, ਠੰਡ ਜੀ ਤਾਂ ਹੋਈ ਪਈ ਹੈਗੀ। ਹਾਂ ਮਿੱਤਰੋ, ਪਹੁੰਚ ਗਏ ਗਰਾਊਂਡ 'ਚ ਆਪਾਂ, ਇੱਥੇ ਖੇਡੀ ਜਾਂਦੇ ਸੀਗੇ ਮੁੰਡੇ।
ਇੱਧਰ ਹੀ ਮੋੜ ਲਾ ਹੋਰ ਕੀ।
ਤੇ ਮਿੱਤਰੋ, ਖੇਡ ਖੂਡ ਲਏ ਸੀਗੇ, ਗਰਾਊਂਡ ਨੂੰ ਟੇਕਦਾ ਹੀ ਮੱਥਾ। ਇੱਧਰ ਆ ਕੇ ਸਪਾਟੇ ਸਪੂਟੇ ਮਾਰਦੇ ਸੀ। ਇੱਧਰ ਆਪਣੇ ਯਾਰ ਮਿੱਤਰ ਖੜੇ, ਹੈਲੋ ਕਰਦੇ ਹਰਮਨਾ, ਮੋਟੇ ਹੈਲੋ ਕਰਦੇ ਨਾ, ਹੈਲੋ ਕਰਦੇ।
ਹੈ ਬਾਈ। ਮੇਰੇ ਨਾਲ ਹੈਲੋ ਗਾਇਸ। ਸਕੂਲ ਚ ਮੇਰੇ ਨਾਲ ਹੀ ਹੁੰਦਾ ਸੀ, ਤੈਨੂੰ ਪਤਾ ਮੈਨੂੰ।
ਤੇ ਲੋ ਵੀ ਮਿੱਤਰੋ, ਹੁਣ ਆਪਾਂ ਆਏ ਸੀ ਬਾਈ ਮਿੱਤਰ ਕੋਲੇ। ਕੀ ਹਾਲ ਨੇ ਬਾਈ ਮਿੱਤਰ?
ਵਧੀਆ ਜੀ, ਤੁਸੀਂ ਦੱਸੋ?
ਵਧੀਆ ਵਧੀਆ, ਸੈੱਟ ਆ। ਇੱਥੋਂ ਆਪਾਂ ਸਮਾਨ ਜਿਹਾ ਲੈਣਾ ਸੀਗਾ, ਨਾਲ ਆਪਣੇ ਪਲੇਅਰ ਸੀਗੇ ਤੇ ਸਮਾਨ ਸਮੂਨ ਲੈ ਕੇ ਚੱਲਦੇ ਆਪਾਂ ਘਰ ਵੱਲ ਨੂੰ।
ਹੈਂ? ਤੇ ਮਿੱਤਰੋ, ਗਰਾਊਂਡ 'ਚੋਂ ਆ ਗਏ ਸੀਗੇ ਆਪਾਂ ਤੇ ਇੱਥੇ ਨਾਲ ਨੂੰ ਛੱਡਤਾ ਸੀ ਆ ਕੇ। ਚੰਗਾ ਬਈ, ਠੀਕ ਆ, ਮਿਲਦੇ ਆ ਕੱਲ ਨੂੰ। ਤੇ ਮਿੱਤਰੋ, ਹੁਣ ਚੱਲਦੇ
ਹਾਂ, ਜਾਊਂਗਾ।
ਤੇ ਮਿੱਤਰੋ, ਹੁਣ ਚੱਲਦੇ ਆਪਾਂ ਘਰ ਨੂੰ।
ਮੈਂ ਤਾਂ ਬਾਹਲੀ ਸੰਦੇਹਾ ਜਾਂਦਾ, ਤੁਸੀਂ ਲੇਟ।
ਤੇ ਮਿੱਤਰੋ, ਨਾਮ ਨੂੰ ਛੱਡਿਆ ਸੀ, ਹੁਣ ਆਪਾਂ ਜਾ ਰਹੇ ਸੀ ਆਪਣੇ ਘਰ ਵੱਲ ਨੂੰ। ਬਸ ਰਾਹ 'ਚ ਆ ਗਏ ਸੀਗੇ, 5 ਮਿੰਟ ਦਾ ਰਾਹ ਹੀ ਇੱਥੋਂ ਆਪਣਾ ਘਰ ਦਾ। ਤੇ ਮਿੱਤਰੋ, ਇਸ ਦੇ ਨਾਲ ਹੀ ਕਰਦੇ ਹਾਂ ਵਲੌਗ the and ਤੇ ਮਿਲਦੇ ਹਾਂ ਆਪਾਂ ਕੱਲ ਆਪਣੇ ਅਗਲੇ ਵਲੌਗ 'ਚ। ਤੇ ਮਿੱਤਰੋ, ਆਪਣੇ ਇਦਾਂ ਦੇ ਹੋਰ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ।